ਮਾੜੀ ਗੱਲ ਅੰਕਿਤ ਜੀ, ਬਹੁਤ ਮਾੜੀ ਗੱਲ ਹੈ ਅੰਕਿਤ ਜੀ। ਇਹ ਕਿਸੇ ਇੱਕ ਪੱਤਰਕਾਰ ਤੇ ਹੱਥ ਨਹੀਂ ਚੱਕਿਆ ਗਿਆ। ਪਹਿਲਾਂ ਤਾਂ ਮੇਰੀ ਗੱਲ ਸੁਣ ਲਓ ਕਿ ਇਹ ਕਿਸੇ ਇੱਕ ਪੱਤਰਕਾਰ ਤੇ ਹੱਥ ਨਹੀਂ ਚੱਕਿਆ ਗਿਆ, ਇਹ ਹੱਥ ਚੱਕਿਆ ਗਿਆ ਵੈ ਪ੍ਰਜਾਤੰਤਰ ਤੇ, ਇਹ ਹੱਥ ਚੱਕਿਆ ਗਿਆ ਡੈਮੋਕ੍ਰੇਸੀ। ਇਹ ਉਸ ਡੈਮੋਕ੍ਰੇਸੀ ਦੀ ਮੈਂ ਗੱਲ ਕਰਦਾ ਜਿਹਨੂੰ ਅਸੀਂ ਫੋਰਥ ਲੈਗ ਆਫ ਡੈਮੋਕ੍ਰੇਸੀ ਕਹਿੰਦੇ ਆ, ਯਾਨੀ ਕਿ ਮੀਡੀਆ ਤੇ ਮੀਡੀਆ ਤੇ ਹੱਥ ਚੱਕਿਆ ਗਿਆ। ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹਨਾ ਕਿ ਕਹਿੰਦੇ ਕਿ ਜਿਵੇਂ ਪੰਜਾਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਉਵੇਂ ਹਰ ਪੱਤਰਕਾਰ ਵਿਕਾਊ ਨਹੀਂ ਹੁੰਦਾ। ਸੋ ਦੋਸਤ, ਅੱਜ ਜਿਹੜਾ ਇਹ ਵਾਕਿਆ ਹੋਇਆ ਵੈ, ਜਿਹੜੀ ਇਹ ਘਟਨਾ ਹੋਈ ਹੈ, ਮੈਂ ਦੱਸਣਾ ਚਾਹਨਾ ਕਿ ਇਹ ਉਹ ਮੀਡੀਆ, ਉਹ ਪੱਤਰਕਾਰ ਹੈ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਅਸੀਂ ਵੀਹ ਵੀਹ ਪੰਦਰਾਂ ਪੰਦਰਾਂ ਸਾਲਾਂ ਤੋਂ ਲੁਧਿਆਣੇ ਸ਼ਹਿਰ ਦੀ ਆਵਾਜ਼ ਬਣਦੇ ਦੇਖਦੇ ਆਏ ਹਾਂ। ਇਹ ਉਹ ਮੀਡੀਆ ਵੈ ਜਿਨ੍ਹਾਂ ਨੇ ਲੁਧਿਆਣੇ ਸ਼ਹਿਰ ਵਾਸਤੇ ਹਮੇਸ਼ਾ ਕਲਮ ਚੱਕੀ, ਕੈਮਰਾ ਚੱਕਿਆ, ਅਸੀਂ ਇਹਨਾਂ ਨੂੰ ਦੇਖਦੇ ਆਏ ਹਾਂ। ਕਮਾਲ ਦੀ ਗੱਲ ਹੈ, ਇੱਕ ਲੁਧਿਆਣੇ ਸ਼ਹਿਰ ਦੇ ਇੱਕ ਪ੍ਰਮੁੱਖ ਪੱਤਰਕਾਰ ਦੇ ਉੱਤੇ, ਇੱਕ ਐਸੇ ਪੱਤਰਕਾਰ ਦੇ ਉੱਤੇ ਜਿਹੜਾ ਹਮੇਸ਼ਾ, ਮੈਂ ਇੱਕ ਦੀ ਗੱਲ ਨਹੀਂ ਕਰਦਾ ਪਿਆ ਕਿਉਂਕਿ ਉਸ ਟਾਈਮ ਇੱਕ ਪੱਤਰਕਾਰ ਨਹੀਂ ਸੀ, ਉੱਥੇ ਕਾਫੀ ਪੱਤਰਕਾਰ ਸੀਗੇ ਔਰ ਰੋਡ ਦੇ ਉੱਤੇ, ਸੜਕ ਦੇ ਉੱਤੇ ਬਿਲਕੁਲ ਲੇਡੀਜ਼ ਪੱਤਰਕਾਰ ਵੀ ਉੱਥੇ ਮੌਜੂਦ ਸੀਗੇ ਔਰ ਉਹਨਾਂ ਦੇ ਵਿੱਚ ਕਈ ਸਕੂਲ ਦੇ ਪੇਰੈਂਟਸ ਸੀਗੇ, ਆਲੇ ਦੁਆਲੇ ਸੀਗੇ, ਉਹ ਪੇਰੈਂਟਸ ਤੋਂ ਬਾਈਟਸ ਲੈ ਰਹੇ ਸੀਗੇ। ਮੈਂ ਖੁਦ ਉੱਥੇ ਜਾ ਕੇ ਜਦੋਂ ਇਹ ਵੀਡੀਓ ਮੈਂ ਇੱਕ ਦੇਖੀ ਲਾਈਵ, ਤਾਂ ਮੈਂ ਉੱਥੇ ਮੌਕੇ ਤੇ ਪਹੁੰਚਿਆ। ਮੈਂ ਉੱਥੇ ਜਾ ਕੇ ਪੇਰੈਂਟਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਭਾਈ ਸਾਹਿਬ, ਅਸੀਂ ਦੇਖਿਆ ਕਿ ਉਹ ਤਾਂ ਸਿਰਫ ਸਾਡੀ ਬਾਈਟ ਲੈ ਰਹੇ ਸੀਗੇ, ਪੁੱਛ ਰਹੇ ਸੀ ਭੈਣ ਜੀ ਤੁਸੀਂ ਕਿੰਨੇ ਦੀਆਂ ਕਿਤਾਬਾਂ, ਕਿੰਨੇ ਦਾ ਸੈੱਟ ਲਿੱਤਾ ਵਾ ਤੇ ਕਿਹੜੀ ਕਲਾਸ ਦਾ ਵਾ, ਇਹ ਗੱਲਾਂ ਚੱਲਦੀਆਂ ਪਈਆਂ ਸੀਗੀਆਂ। ਸੋ ਇਹ ਘਟਨਾ ਬਹੁਤ ਹੀ ਸ਼ਰਮਨਾਕ ਘਟਨਾ ਵਾ। ਸੋ ਮੈਂ ਫੇਰ ਕਹਾਂਗਾ ਕਿ ਅਜਿਹੀ ਘਟਨਾ ਜੇ ਹੋਣਗੀਆਂ ਤਾਂ ਕਿਹੜਾ ਆਦਮੀ ਕਿਹੜਾ ਆਦਮੀ ਕਲਮ ਚੱਕੇਗਾ, ਕਿਹੜਾ ਆਦਮੀ ਕੈਮਰਾ ਫੜੇਗਾ? ਸੋ ਮੀਡੀਆ ਮੀਡੀਆ ਮੈਂ ਫੇਰ ਕਹਾਂਗਾ, ਜਿਹੜੀ ਫੋਰਥ ਲੈਗ ਆਫ ਡੈਮੋਕ੍ਰੇਸੀ ਹੈ, ਅਗਰ ਉਹਦੀ ਅੱਜ ਆਵਾਜ਼ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਯਾਦ ਰੱਖਿਓ, ਮੈਂ ਫੇਰ ਕਹਿ ਰਿਹਾ ਵਾਂ ਕਿ ਫੋਰਥ ਲੈਗ ਆਫ ਡੈਮੋਕ੍ਰੇਸੀ ਜਿਹੜੇ ਹੈਗੀ ਹੈ, ਉਹ ਜਿਹੜੀ ਹੈ ਜਨਤਾ ਦੀ ਆਵਾਜ਼ ਹੈਗੀ ਹੈ, ਉਹ ਕਿਵੇਂ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਪਾਏਗੀ।
ਕਿਸ ਤਰ੍ਹਾਂ ਦੇਖਦੇ ਹੋ ਕਰਿੰਦੇ ਜਿਹੜੇ ਪ੍ਰਿੰਟ ਰੇਟਾਂ ਤੇ ਕਿਤਾਬਾਂ ਦਿੰਦੇ ਆ, ਸਿੰਗਲ ਕਿਤਾਬਾਂ ਨਹੀਂ ਦੇਣੀਆਂ, ਬਦਤਮੀਜ਼ੀ ਕਰਨੀ ਹੈ, ਕਹਿੰਦੇ ਪੰਦਰਾਂ ਦਿਨਾਂ ਬਾਅਦ ਆਈਓ ਜੇ ਸਿੰਗਲ ਲੈਣੀ ਹੈ ਜੇ। ਉਸ ਤੋਂ ਬਾਅਦ ਪੰਦਰਾਂ ਦਿਨਾਂ ਬੱਚਾ ਆਪਣੀ ਪੜ੍ਹਾਈ ਛੱਡ ਦੇਵੇ।
ਮੈਂ ਅੰਕਿਤ ਜੀ, ਮੈਂ ਇਹਦੇ ਵਿੱਚ ਕਸੂਰਵਾਰ ਨਾ ਸਿਰਫ ਸਿਰਫ ਉਹਨਾਂ ਕਿਤਾਬਾਂ ਵਾਲੇ ਦਾ ਵੀ ਨਹੀਂ ਕੱਢੂੰਗਾ, ਕਸੂਰਵਾਰ ਸਾਡਾ ਸਿਸਟਮ ਹੈ, ਉਹ ਸਿਸਟਮ ਜਿਹੜਾ ਇਹਨਾਂ ਸਕੂਲਾਂ ਤੇ ਨਕੇਲ ਹੀ ਨਹੀਂ ਪਾਉਂਦਾ। ਮੈਨੂੰ ਪਹਿਲਾਂ ਤਾਂ ਇਹ ਦੱਸਿਆ ਜਾਵੇ ਕਿ ਸਿਰਫ ਇੱਕੋ ਹੀ ਸੋਚਣ ਵਾਲੀ ਗੱਲ ਅੰਕਿਤ ਜੀ, ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਇਹ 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 ਲੋਕਾਂ ਦੀ ਸੋਚ ਕੇ ਦੇਖੋ, ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਪੇ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ, ਕਿਉਂ ਬਈ, ਕਿਉਂ ਬਈ ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਕਿਉਂ ਮਿਲਣਗੀਆਂ? ਕਿਉਂ ਪੇਰੈਂਟਸ ਇੱਕੋ ਹੀ ਬੁੱਕ ਸ਼ਾਪ ਤੋਂ ਇੱਕੋ ਹੀ ਪਬਲਿਸ਼ਰ ਦੀਆਂ ਕਿਤਾਬਾਂ ਲੈਣ? ਸਭ ਤੋਂ ਵੱਡਾ ਪ੍ਰਸ਼ਨ ਤਾਂ ਆਪਣੇ ਆਪ 'ਚ ਇਹ ਹੈ, ਇਹ ਸਵਾਲ ਖੜਾ ਹੈ। ਅੱਜ ਇਸੇ ਸਵਾਲ ਕਰਕੇ ਅੱਜ ਅੱਜ ਇਸ ਪੱਤਰਕਾਰ ਨਾਲ ਇਹ ਹਰਕਤ ਹੋਈ। ਅੱਜ ਜੇ ਇਹ ਚੀਜ਼ਾਂ ਨਾ ਹੋਣ ਤਾਂ ਆਪਣੇ ਆਪ ਹੀ ਸਿਸਟਮ ਠੀਕ ਹੋ ਜਾਵੇ।
ਅੱਛਾ, ਕਹਿੰਦਾ ਪਹਿਲਾਂ ਕਹਿੰਦਾ ਕਿ ਚੱਪਲ ਮਾਰੂੰਗਾ ਲਾਹ ਕੇ, ਪਹਿਲਾਂ ਚੱਪਲ ਦੀ ਗੱਲ ਕੀਤੀ ਗਈ ਉਸ ਬੰਦੇ ਵੱਲੋਂ।
ਦੇਖੋ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਹੈ। ਚੱਪਲ ਲਾ ਕੇ ਮਾਰੂੰਗਾ, ਹੱਥ ਚੱਕ ਦੇਣਾ, ਸੋ ਇਹ ਚੀਜ਼ਾਂ ਗਲਤ ਨਹੀਂ ਹੈ। ਦੇਖੋ, ਜੇ ਤੁਹਾਨੂੰ ਕੋਈ ਗਲਤ ਲੱਗਦਾ ਪਿਆ, ਤੁਸੀਂ ਕੰਪਲੇਂਟ ਕਰੋ, ਪੁਲਿਸ ਥਾਣੇ ਜਾਓ, ਤੁਸੀਂ ਪੁਲਿਸ ਨੂੰ ਬੁਲਾਓ, ਪੀਸੀਆਰ ਨੂੰ ਬੁਲਾਓ ਜੇ ਤੁਹਾਨੂੰ ਕੁਝ ਗਲਤ ਲੱਗ ਰਿਹਾ, ਪਰ ਤੁਸੀਂ ਹੱਥ ਚੱਕਣਾ, ਥੱਪੜ ਮਾਰਨਾ, ਸੋ ਇਹ ਗਲਤ ਹੈ, ਇਹ ਗਲਤ ਹੈ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਮੈਂ ਬਸ ਇਹੀ ਕਹਿਣਾ ਚਾਹਨਾ।
ਕੀ ਕਾਰਵਾਈ ਹੋਣੀ ਚਾਹੀਦੀ?
ਦੇਖਿਆ ਜਾਵੇ, ਜਿਹੜਾ ਆਮ ਲੋਕ ਆਪਣੀਆਂ ਕਿਤਾਬਾਂ ਨਹੀਂ ਲੈ ਸਕਦੇ, ਲੋਕ ਬੱਚਿਆਂ ਦੇ ਮਾਪਿਆਂ ਨੇ ਕਿਹਾ ਵੀ ਕੱਲ ਤਿੰਨ ਹਜ਼ਾਰ ਤੇ ਅੱਜ ਪੰਜ ਹਜ਼ਾਰ।
ਦੋਸਤ, ਤੁਸੀਂ ਕਿੰਨੇ ਕੁ ਕਿੰਨੇ ਕੁ ਲੋਕਾਂ ਨੂੰ ਜਾਣਦੇ ਹੋ? ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ ਲਓ ਨਾ ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ, ਅੱਛੇ ਸਕੂਲਾਂ 'ਚ ਪੜ੍ਹਾਉਣਾ ਚਾਹੁੰਦਾ ਵਾ। ਤਾਂ ਉਹ ਵਿਚਾਰਾ ਕਰੇ ਤਾਂ ਕੀ ਨਾ ਕਰੇ, ਉਹਨੂੰ ਕਿਤਾਬਾਂ ਮਜਬੂਰੀ 'ਚ ਲੈਣੀਆਂ ਹੀ ਪੈਂਦੀਆਂ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ।
ਕਮਿਸ਼ਨ ਹੁੰਦੀ ਹੈ ਸਕੂਲ ਵਾਲਿਆਂ ਦੀ?
ਕੀਤੇ ਨਹੀਂ ਹੈ, ਕੀਤਾ ਵਾ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਹੈ?
ਸਕੂਲ ਵਾਲੇ ਕਮਿਸ਼ਨ ਕਮਿਸ਼ਨ ਹੁੰਦੀ ਹੈ, ਸੈਟਿੰਗ ਹੁੰਦੀ ਹੈ ਕੋਈ?
ਨੈਚੁਰਲੀ ਤੁਸੀਂ ਵੀ ਸਮਝਦਾਰ ਹੋ ਕਿ ਜੀ ਇਹ ਕਮਿਸ਼ਨਾਂ ਦਾ ਖੇਲ ਖੇਡਿਆ ਜਾਂਦਾ। ਫਿਰ ਮੈਨੂੰ
ਮਤਲਬ ਕਿ ਕਿਸੇ ਪਾਸੋਂ ਵੀ ਛੱਡਣਾ ਨਹੀਂ ਪੇਰੈਂਟਸ ਨੂੰ, ਬੁੱਕਾਂ ਚੋਂ ਵੀ ਲੈ ਲਿਆ, ਯੂਨੀਫਾਰਮ ਚੋਂ ਵੀ ਲੈ ਲਿਆ, ਫਿਰ ਉਸ ਤੋਂ ਬਾਅਦ ਫੀਸਾਂ ਵੀ ਲੈ ਲਈਆਂ।
ਦੇਖੋ ਦੇਖੋ ਮੈਂ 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 ਉਸ ਬੁੱਕ ਸ਼ਾਪ ਵਾਲੀ ਬਿਲਡਿੰਗ ਤੇ ਵੀ ਜਾ ਕੇ ਆਇਆ। ਉਹ ਜਿਹੜੀ ਬਿਲਡਿੰਗ ਬਣੀ ਹੋਈ ਹੈਗੀ ਹੈ, ਤੁਸੀਂ ਦੇਖੋ ਉਹਨੂੰ, ਰੈਜ਼ੀਡੈਂਸ਼ੀਅਲ ਏਰੀਆ 'ਚ ਬਿਲਡਿੰਗ ਹੈ,
ਆ ਉਹ ਘਰ 'ਚ ਬਣਾਈ ਹੋਈ ਆ।
ਬਿਲਕੁਲ।
ਲੇਕਿਨ ਬਾਹਰ ਸ਼ਟਰ ਲੱਗੇ ਹੋਏ ਹੈ। ਹੁਣ ਪਹਿਲਾਂ ਤਾਂ ਕਾਰਪੋਰੇਸ਼ਨ ਨੂੰ ਇਹ ਜਵਾਬ ਦੇਣਾ ਚਾਹੀਦਾ ਵਾ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਇੰਪਰੂਵਮੈਂਟ ਟਰਸਟ ਹੈ,
ਕਾਰਪੋਰੇਸ਼ਨ ਦਾ ਵੀ ਕੰਮ
ਅੰਕਿਤ ਨਹੀਂ ਥੋੜਾ ਮਾਰ ਦੋ।
ਜਿਹੜਾ ਵੀ ਵਿਭਾਗ ਹੈ, ਉਹਦੇ ਕੋਲ ਜਵਾਬ ਇਹ ਲੈਣਾ ਚਾਹੀਦਾ ਵਾ ਕਿ ਇਹ ਬਿਲਡਿੰਗ ਦੇ ਵਿੱਚ ਜਿਹੜਾ ਕੰਮ ਚੱਲਦਾ ਪਿਆ। ਦੇਖੋ, ਕਿਤਾਬਾਂ ਵੇਚਣੀਆਂ, ਵੇਚਣਾ means sale purchase, sale purchase mean commercial activity. ਜੇ ਕੋਈ ਕਮਰਸ਼ੀਅਲ ਐਕਟੀਵਿਟੀ ਕਰਦਾ ਵਾ ਤਾਂ ਇਹ ਦੱਸਿਆ ਜਾਵੇ ਕਿ ਇਹ ਬਿਲਡਿੰਗ ਦੇ ਵਿੱਚ, ਇਹ ਬਿਲਡਿੰਗ ਜਿਹੜੀ ਹੈਗੀ ਹੈ, ਇਹ ਰੈਜ਼ੀਡੈਂਸ਼ੀਅਲ ਏਰੀਆ 'ਚ ਅਗਰ ਕਮਰਸ਼ੀਅਲ ਐਕਟੀਵਿਟੀ ਚੱਲਦੀ ਪਈ ਹੈ ਤਾਂ ਟੈਕਸ ਜਿਹੜਾ ਹੈਗਾ ਵਾ ਉਹ ਕਮਰਸ਼ੀਅਲ ਭਰਦਾ ਪਿਆ ਬਿਲਡਿੰਗ ਦਾ ਜਾਂ ਰੈਜ਼ੀਡੈਂਸ਼ੀਅਲ ਭਰਦਾ ਪਿਆ ਵਾ?
ਲੱਗਦਾ ਕਾਰਪੋਰੇਸ਼ਨ ਨਾਲ ਵੀ ਧੋਖੇਬਾਜ਼ੀ ਕਰ ਰਹੇ ਨੇ, ਕਾਰਪੋਰੇਸ਼ਨ ਦਾ ਟੈਕਸ ਵੀ ਚੋਰੀ ਕਰ ਰਹੇ ਨੇ।
ਬਿਲਕੁਲ ਹੈਗੀ ਹੈ, ਬਿਲਕੁਲ ਹੈ ਜੀ, ਬਿਲਕੁਲ ਹੈ ਜੀ, ਇਹ ਬਿਲਕੁਲ ਹੈ, ਬਿਲਕੁਲ ਹੈ। ਦੇਖੋ, ਮੈਂ ਇਹੀ ਕਹਿਣਾ ਚਾਹਨਾ ਵਾ ਕਿ ਇਹ ਚੀਜ਼ਾਂ ਅਗਰ ਸਾਡੇ ਸਿਸਟਮ ਨੂੰ ਸਾਡੀ ਸਰਕਾਰਾਂ ਦਰੁਸਤ ਕਰਨ ਤਾਂ ਆਪਣੇ ਆਪ ਹੀ ਇਹ ਚੀਜ਼ਾਂ ਨਾ ਹੋਣ। ਮੈਂ
ਹੈਲਥ ਹੈਲਥ ਸਿਸਟਮ ਇਦਾਂ ਸੁਧਰ ਜੂਗਾ? ਸਰਕਾਰਾਂ ਕਹਿੰਦੀਆਂ ਹੈਲਥ ਸਿਸਟਮ ਜਿਹੜਾ, ਸੌਰੀ, ਐਜੂਕੇਸ਼ਨ ਸਿਸਟਮ,
ਅੰਕਿਤ ਜੀ, ਅੰਕਿਤ ਜੀ, ਅੰਕਿਤ ਜੀ, ਕਿਵੇਂ ਸੁਧਰ ਜਾਊਗਾ ਐਜੂਕੇਸ਼ਨ ਸਿਸਟਮ ਸਾਡਾ? ਦੇਖੋ, ਇਹ ਚੀਜ਼ਾਂ ਮੈਂ ਫੇਰ ਇਹੀ ਕਹਿਣਾ ਚਾਹੁੰਦਾ ਮੈਂ, ਕਿਉਂ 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 ਬੱਚਿਆਂ ਨੂੰ ਸਿਰਫ ਪਾਰਟਿਕੂਲਰ ਇੱਕੋ ਹੀ ਬੁੱਕ ਸ਼ਾਪ ਤੋਂ, ਇੱਥੋਂ ਕਲੀਅਰ ਹੈ, ਪਹਿਲੀ ਗੱਲ ਤਾਂ ਇਹੀ ਕਲੀਅਰ ਹੈ ਕਿ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਕਿਉਂ ਲੈਣ, ਕਿਉਂ ਲੈਣ? ਅੱਜ ਤੋਂ ਕੁਝ ਸਾਲ ਪਹਿਲਾਂ ਮੈਂ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬ ਹੈ, ਮੈਂ ਉਹਨਾਂ ਨੇ ਗੱਲ ਪੁੱਛੀ ਸੀਗੀ ਕਿ ਸਾਹਿਬ ਬਹਾਦਰ, ਕੀ ਇਹਨਾਂ ਸਕੂਲਾਂ ਤੇ ਨਕੇਲ ਪਾਉਣ ਵਾਸਤੇ ਤੁਹਾਡੇ ਕੋਲ ਇਸ ਦੇਸ਼ ਦੇ ਵਿੱਚ ਕੋਈ ਕਾਨੂੰਨ ਹੈ? ਕੋਈ ਪੰਜਾਬ ਸਰਕਾਰ ਕੋਲ ਕਾਨੂੰਨ ਹੈ? ਤਾਂ ਜਾਣਦੇ ਹੋ ਡਿਸਟ੍ਰਿਕਟ ਐਜੂਕੇਸ਼ਨ ਦਾ ਕੀ ਅਫਸਰ ਦਾ ਕੀ ਕਹਿਣਾ ਸੀ? ਨਹੀਂ ਸਾਹਿਬ, ਸਾਡੇ ਕੋਲ ਕੋਈ ਕਾਨੂੰਨ ਨਹੀਂ ਹੈ। ਮੈਂ ਕਿਹਾ ਜੀ ਕੋਈ ਤਾਂ ਹੋਏਗਾ। ਕਹਿੰਦੇ ਹਾਂ, ਇੱਕ ਕਾਨੂੰਨ ਹੈ। ਮੈਂ ਕਿਹਾ ਜੀ ਉਹ ਕਿਹੜਾ? ਕਹਿੰਦੇ ਜੀ ਜੇ ਐਜੂਕੇਸ਼ਨ ਮਿਨਿਸਟਰ ਚਾਹਵੇ ਤਾਂ ਸਕੂਲ ਦੀ ਐਨਓਸੀ ਕੈਂਸਲ ਕਰ ਸਕਦਾ।
ਤੇ ਕਿਉਂ ਨਹੀਂ ਲਿੱਤਾ ਜਾਂਦਾ ਐਕਸ਼ਨ?
ਤਾਂ ਮੈਂ ਹੱਸ ਪਿਆ, ਤਾਂ ਮੈਂ ਹੱਸ ਪਿਆ ਔਰ ਹੱਸ ਕੇ ਮੈਂ ਕਿਹਾ ਕਿ ਨਾ ਨੌ ਮਣ ਤੇਲ ਹੋਏਗਾ ਨਾ ਮੀਰਾ ਨੱਚੇਗੀ। ਇਹ ਕਹਾਵਤ ਜਿਹੜੀ ਹੈ ਚੱਲੀਆਂ ਆ ਰਹੀਆਂ ਵੈ। ਦੇਖੋ, ਇਹੋ ਜਿਹੀਆਂ ਬਹੁਤ ਸਾਰੀਆਂ ਕਹਾਵਤਾਂ ਜਿਹੜੀ ਬਣੀਆਂ ਹੋਈਆਂ। ਮੈਂ ਉਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਕਿਵੇਂ ਕਿਵੇਂ ਸਕੂਲਾਂ ਦੀ ਐਨਓਸੀ ਅਸੀਂ ਕੈਂਸਲ ਨਹੀਂ ਕਰਾਉਣਾ ਚਾਹੁੰਦੇ। ਲੱਖਾਂ ਬੱਚੇ ਉੱਥੇ ਪੜ੍ਹਦੇ ਆ, ਉਹਨਾਂ ਦਾ ਫਿਊਚਰ, ਉਹਨਾਂ ਦੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੇ। ਲੇਕਿਨ ਕਹਿਣ ਦਾ ਮਤਲਬ ਫੇਰ ਇਹੀ ਉਹ ਆ ਗਿਆ ਕਿ ਨਾ ਇਹ ਚੀਜ਼ ਹੋਣੀ ਹੈ ਤੇ ਨਾ ਉਹਨਾਂ ਤੇ ਨਕੇਲ ਕੱਸੀ ਜਾਣੀ ਹੈ। ਸੋ ਸਾਡਾ ਸਿਸਟਮ ਕਿਤੇ ਨਾ ਕਿਤੇ ਗਲਤ ਹੈ। ਲੇਕਿਨ ਅੱਜ ਅਗਰ ਇਸ ਸਿਸਟਮ ਦੇ ਬਾਰੇ ਅਗਰ ਕੋਈ ਮਾੜੀ ਮੋਟੀ ਆਵਾਜ਼ ਚੱਕਦਾ ਵੈ, ਕੋਈ ਇਹਨੂੰ ਜੀਂਦਾ ਰੱਖਦਾ, ਤਾਂ ਉਹ ਸਾਡਾ ਮੀਡੀਆ ਹੈ ਦੋਸਤ, ਸਾਡਾ ਮੀਡੀਆ, ਸਾਡਾ ਜਰਨਲਿਸਟ ਲੋਕ ਹੈ। ਤੇ ਜੇ ਜਰਨਲਿਸਟ ਲੋਕਾਂ ਨਾਲ ਇਹ ਚੀਜ਼ਾਂ ਹੋਣਗੀਆਂ ਤਾਂ ਫਿਰ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਅੱਛਾ, ਮੀਡੀਆ ਵਾਲਿਆਂ ਨਾਲ ਇਸ ਤਰ੍ਹਾਂ ਬਦਤਮੀਜ਼ੀ ਨਾਲ ਬੰਦਾ ਗੱਲ ਕਰ ਰਿਹਾ ਸੀਗਾ ਤੇ ਪੇਰੈਂਟਸ ਨਾਲ ਕਿਸ ਤਰ੍ਹਾਂ ਗੱਲ ਕਰਦਾ ਹੋਊਗਾ ਉਹ ਬੰਦਾ?
ਦੇਖੋ, ਪੇਰੈਂਟਸ ਨਾਲ ਕਿਵੇਂ, ਦੇਖੋ ਤੱਕ ਉਹ ਤਾਂ ਨੈਚੁਰਲੀ ਉਹ ਤਾਂ ਪੈਸੇ ਦੇ ਕੇ ਜਾ ਰਹੇ ਹੈਗੇ ਆ, ਉਹ ਤਾਂ ਉਹਨਾਂ ਦੇ ਕਸਟਮਰ ਹੈ, ਗਾਹਕ ਹੈ, ਨੋਟ ਵਟਾ ਰਹੇ ਹੈ। ਲੇਕਿਨ ਮੀਡੀਆ ਦੱਸੋ ਨਾ, ਪੇਰੈਂਟਸ ਨੂੰ ਤਾਂ ਮਜਬੂਰੀ ਹੈ ਅੰਕਿਤ ਜੀ, ਉਹਨਾਂ ਨੂੰ ਖਰੀਦਣੀਆਂ ਹੀ ਪੈਣਗੀਆਂ। ਇਹ ਅੱਠ ਹਜ਼ਾਰ ਦਾ ਸੈੱਟ ਪੰਦਰਾਂ ਹਜ਼ਾਰ 'ਚ ਵੀ ਵੇਚਣਗੇ ਤਾਂ ਵੀ ਖਰੀਦਣੀਆਂ ਪੈਣਗੀਆਂ, ਕਿਉਂਕਿ ਇੱਕੋ ਹੀ ਇੱਕੋ ਹੀ ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਇਹ ਜਿੰਨੇ ਵੀ ਵੱਡੇ ਵੱਡੇ ਸਕੂਲ ਹੈਗੇ ਆ ਨਾ, ਜਿੰਨੇ ਵੱਡੇ ਵੱਡੇ ਸਕੂਲ ਹੈ, ਸਿਰਫ ਇੱਕੋ ਹੀ ਬੁੱਕ ਸ਼ਾਪ ਕਿਉਂ ਨਿਰਧਾਰਿਤ ਕੀਤਾ ਜਾਂਦਾ? ਸਮਝਣ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਮੈਨੂੰ ਦੱਸੋ ਨਾ।
ਕਿਤਾਬਾਂ ਕਿਤੋਂ ਵੀ ਮਿਲ ਜਾਣੀਆਂ ਚਾਹੀਦੀਆਂ ਵਾ, ਕਿਉਂਕਿ ਮਾਰਕੀਟ 'ਚ ਅਗਰ ਬੁੱਕਾਂ ਲੈਂਦੇ ਆ ਤਾਂ ਪਰਸੈਂਟੇਜ ਤੇ ਲੈਸ ਮਿਲਦੀ ਹੈ, ਐਮ ਆਰ ਪੀ ਤੇ ਲੈਸ ਮਿਲਦੀ ਹੈ ਕੁਝ ਕੁਝ ਪਰਸੈਂਟੇਜ, ਤੀਹ ਪਰਸੈਂਟ ਕਿਤੇ, ਪੈਂਤੀ, ਚਾਲੀ, ਪੰਜਾਹ।
ਇਹ ਹੋਣਾ ਹੀ ਚਾਹੀਦਾ। ਓਪਨ ਹੋਣਾ ਚਾਹੀਦਾ, ਓਪਨ ਹੋਣਾ ਚਾਹੀਦਾ, ਓਪਨ ਹੋਣਾ ਚਾਹੀਦਾ ਹੈ। ਓਪਨ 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 ਅੰਕਿਤ ਜੀ, ਓਪਨ। ਮੈਂ ਬਸ ਇਹੀ ਕਹਾਂਗਾ ਕਿ ਓਪਨ ਹੋਣਾ ਚਾਹੀਦਾ। ਕਿਤਾਬਾਂ ਓਪਨ ਮਾਰਕੀਟ 'ਚ ਮਿਲਣੀਆਂ ਚਾਹੀਦੀਆਂ ਸਾਰੇ ਸਕੂਲਾਂ ਦੀਆਂ, ਕੋਈ ਇੱਕ ਬੁੱਕ ਸ਼ਾਪ ਕਿਉਂ? ਦੇਖੋ, ਇੱਥੋਂ ਖੁਦ ਕਲੀਅਰ ਹੈ, ਇਹ ਕਲੀਅਰ ਹੈ ਫਿਰ ਕਿ ਸਰਕਾਰਾਂ ਮਿਲੀਆਂ ਹੋਈਆਂ ਜੀ, ਸਰਕਾਰਾਂ ਮਿਲੀਆਂ ਹੋਈਆਂ ਜਾਂ ਸਰਕਾਰਾਂ ਦਾ ਕੋਈ ਨਿੱਜੀ ਫਾਇਦਾ ਵਾ ਜਿਹੜਾ ਇਹ ਕੰਮ ਹੋ ਰਿਹਾ ਵਾ।